Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਦੇਸੀ ਸਟਾਈਲ Churi. ਇਹਦੇ ਵਾਸਤੇ ਆਪਾਂ ਇਹ ਪੇੜਾ ਲਿਆ ਜੀ। ਆਪਾਂ ਰੋਟੀਆਂ ਤਿਆਰ ਕਰਾਂਗੇ ਪੰਜ ਛੇ, ਫਿਰ ਆਪਾਂ ਉਹਦੀ Churi ਬਣਾਵਾਂਗੇ। ਇਹ ਰੋਟੀਆਂ ਨੂੰ ਪਕਾ ਲਾਂਗੇ ਆਪਾਂ। ਇਸ ਤਰ੍ਹਾਂ ਆਪਾਂ ਪੰਜ ਛੇ ਰੋਟੀਆਂ ਤਿਆਰ ਕਰ ਲਾਂਗੇ ਜੀ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲਾਂਗੇ। ਇਹ ਆਪਾਂ ਰੋਟੀਆਂ ਤਿਆਰ ਕਰ ਲਈਆਂ ਜੀ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਇਸ ਤਰ੍ਹਾਂ ਤੋੜ ਕੇ ਪਾ ਲਾਂਗੇ, ਬਰੀਕ ਕਰ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਤੋੜ ਤੋੜ ਕੇ ਇਸ ਤਰ੍ਹਾਂ ਬਰੀਕ ਬਰੀਕ ਬੁਰਕੀਆਂ ਕਰ ਲਾਂਗੇ। ਹੁਣ ਆਪਾਂ ਇਹਦੇ 'ਚ ਸ਼ੱਕਰ ਪਾ ਲਾਂਗੇ ਜੀ। ਸ਼ੱਕਰ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਵੱਧ ਘੱਟ ਵੀ ਪਾ ਸਕਦੇ ਹੋ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਬਰੀਕ ਕਰ ਲਾਂਗੇ ਬਿਲਕੁਲ ਜੀ। ਇਸ ਤਰ੍ਹਾਂ ਹੱਥਾਂ ਨਾਲ ਬਰੀਕ ਕਰ ਲਿਓ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਹਿਲਾਂ ਥੋੜ੍ਹਾ ਪਾਵਾਂਗੇ ਦੇਸੀ ਘਿਓ ਜੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ। ਇਸ ਤਰ੍ਹਾਂ ਘਿਓ ਪਾ ਕੇ ਆਪਾਂ ਬਰੀਕ ਬਰੀਕ ਕਰ ਲਾਂਗੇ ਇਹਨਾਂ ਨੂੰ ਜੀ। ਫਿਰ ਇਹਨਾਂ ਦੀਆਂ ਪਿੰਨੀਆਂ ਬਣਾਵਾਂਗੇ। ਇਹ ਆਪਾਂ ਦੇਸੀ ਘਿਓ ਅਤੇ ਸ਼ੱਕਰ ਨੂੰ ਚੰਗੀ ਤਰ੍ਹਾਂ ਰੋਟੀਆਂ 'ਚ ਮਿਕਸ ਕਰ ਲਾਂਗੇ ਜੀ। ਐਂ ਬਰੀਕ ਬਰੀਕ ਕਰ ਲਾਂਗੇ ਇਹਨਾਂ ਨੂੰ। ਇਸ ਤਰ੍ਹਾਂ ਪੂਰੇ ਜ਼ੋਰ ਨਾਲ ਕੁੱਟਣੀ ਹੈ ਤੁਸੀਂ ਇਹ Churi. ਇਹ Churi ਬਹੁਤ ਹੀ ਹੈਲਦੀ ਅਤੇ ਟੇਸਟੀ ਬਣਦੀ ਹੈ ਜੀ, ਸਿੰਪਲ ਤਰੀਕੇ ਨਾਲ।
ਇਸ ਤਰ੍ਹਾਂ ਮਸਲ ਮਸਲ ਕੇ ਬਿਲਕੁਲ ਬਰੀਕ ਕਰ ਲਿਓ ਜੀ। ਆਪਣੀ Churi ਆਪਾਂ ਚੰਗੀ ਤਰ੍ਹਾਂ ਕੁੱਟ ਲਈ ਆ ਜੀ, ਬਰੀਕ ਕਰ ਲਈ ਆ। ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ ਜੀ। ਹੁਣ ਆਪਾਂ ਇਸ ਤਰ੍ਹਾਂ ਦੀਆਂ ਪਿੰਨੀਆਂ ਬਣਾ ਲਾਂਗੇ ਜੀ। ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਪਿੰਨੀਆਂ ਬਣਾ ਕੇ ਵੀ ਖਾ ਸਕਦੇ ਹੋ। ਆਪਣੀ Churi ਬਣ ਕੇ ਤਿਆਰ ਹੈ ਜੀ। ਇਹ ਸਿਹਤ ਲਈ ਬਹੁਤ ਹੀ ਹੈਲਦੀ ਤੇ ਟੇਸਟੀ ਬਣਦੀ ਹੈ ਜੀ। ਇਹ ਤੁਸੀਂ ਹਮੇਸ਼ਾ ਦੇਸੀ ਘਿਓ ਦੇ ਵਿੱਚ ਹੀ ਬਣਾਇਓ ਇਹਨੂੰ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ।